ਕੁਝ ਦਿਨ ਪਹਿਲਾਂ ਐਰੀਜ਼ੋਨਾ ਦੇ ਡੈਜ਼ਰਟ ਦੇ ਵਿੱਚ, ਜੋ California ਦੇ ਬਾਰਡਰ ਦੇ ਉੱਤੇ ਆ, ਕਹਿੰਦੇ ਵੀ 2 ਮਿਲੀਅਨ ਡਾਲਰ ਦੇ ਨਾਈਕੀ ਦੇ ਸ਼ੂਜ਼ ਇੱਕ ਟ੍ਰੇਨ ਦੀ ਏਅਰ ਬ੍ਰੇਕ ਹੋਜ਼ ਨੂੰ ਕੱਟ ਕੇ ਜਿਹੜੇ ਚੋਰ ਸੀ ਉਹ ਲੈ ਗਏ। ਸੋ 2 ਮਿਲੀਅਨ ਡਾਲਰ ਵਰਥ। ਇਹਦੇ ਵਿੱਚ ਸਿਲਵੈਸਟਰ ਏਅਰ ਜਾਰਡਨ ਦੇ ਵੀ ਜੋ ਸ਼ੂਜ਼ ਸੀਗੇ। ਜਨਵਰੀ 13 ਨੂੰ ਇੱਕ ਰੋਬਰੀ ਹੋਈ ਸੀ, ਉਹਦੇ ਵਿੱਚ ਫਰੇਟ ਟ੍ਰੇਨ ਜੋ ਐਰੀਜ਼ੋਨਾ ਦੇ ਰਿਮੋਟ ਏਰੀਏ ਦੇ ਵਿੱਚੋਂ ਜਾ ਰਹੀ ਸੀ, ਉਸ ਟਾਈਮ ਦੇ ਉੱਤੇ, ਇਹ ਜਨਵਰੀ ਦੀ ਆ ਗੱਲ, ਪਰ ਖਬਰ ਹੁਣੇ ਬਾਹਰ ਆਈ ਆ, 1900 ਪੇਅਰ ਕਹਿੰਦੇ ਵੀ ਅਨਰਿਲੀਜ਼ਡ ਨਾਈਕੀ ਦੇ, ਜੋ ਕਿ 4,40,000 ਦੇ ਕਰੀਬ ਸੀਗੇ। ਇਸ ਤੋਂ ਬਿਨਾ ਏਅਰ ਜਾਰਡਨ ਦੇ ਤੇ ਜਿਹੜੇ ਕਿ $225 ਪਰ ਜੋ ਪੇਅਰ ਉਹਦੀ ਪ੍ਰਾਈਸ ਹੈਗੀ ਆ। ਕਹਿੰਦੇ ਵੀ 10 ਦੇ ਕਰੀਬ ਇਦਾਂ ਦੇ ਟਾਰਗੇਟ ਹੋ ਚੁੱਕੇ ਆ ਪਿਛਲੇ ਸਮੇਂ ਦੇ ਵਿੱਚ। ਇਹ 10 ਵਿੱਚੋਂ ਇੱਕ ਸੀ ਜਿਹੜਾ ਮਹਾਵੀ ਡੈਜ਼ਰਟ ਦੇ ਵਿੱਚ ਜਿਹੜੀ ਟ੍ਰੇਨ ਜਾਂਦੀ ਹੈਗੀ ਆ, ਉੱਥੋਂ ਉਹਦੀ ਏਅਰ ਬ੍ਰੇਕ ਕੱਟ ਕੇ ਇਹ ਸਾਰਾ ਲੁੱਟਿਆ ਗਿਆ। ਤੇ ਹਜੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਬੰਦਾ ਕੋਈ ਫੜਿਆ ਨਹੀਂ ਗਿਆ ਹੈਗਾ, ਕ੍ਰਿਮੀਨਲ ਇਨਵੈਸਟੀਗੇਸ਼ਨ ਚੱਲ ਰਹੀ ਆ। ਹੋ ਸਕਦਾ ਕਹਿੰਦੇ ਵੀ ਅਮਰੀਕਨ ਵੀ ਹੋਣ, ਕੁਝ ਮੈਕਸੀਕਨ ਮੂਲ ਦੇ ਲੋਕ ਵੀ ਹੋ ਸਕਦੇ ਹੈਗੇ ਆ, ਜਾਂ ਮੈਕਸੀਕੋ ਦੇ ਜੋ ਸਿਟੀਜ਼ਨ ਆ ਉਹ ਹੋ ਸਕਦੇ ਆ, ਪਰ ਇਹ ਇੱਕ ਬਹੁਤ ਵੱਡੀ ਰੋਬਰੀ ਸੀਗੀ।
ਜੀ।